ਹਾਂ ਵੀ ਦੋਸਤੋ, ਕੀ ਹਾਲ ਚਾਲ? ਉਮੀਦ ਆ ਸਾਰੇ ਵਧੀਆ ਹੋਣਗੇ। ਗੱਲ ਕਰਦੇ ਹਾਂ ਆਪਾਂ ਅੱਜ ਮਿਹਨਤ ਦੀ। ਕਈ ਲੋਕ ਤਕਰੀਬਨ ਕਹਿੰਦੇ ਆ ਕਿ ਤੁਸੀਂ ਚੰਗੇ ਕੀਤੇ ਹੋਏ ਕੰਮ ਤੁਹਾਡੇ ਅਗਲੇ ਜਨਮਾਂ ਵਿੱਚ ਸਾਥ ਦੇਣਗੇ, ਅਤੇ ਇਹ ਪਤਾ ਨਹੀਂ ਸੱਚ ਹੈ ਕਿ ਝੂਠ ਆ, ਪਰ ਕਹਿਣਾ ਇਹ ਹਰ ਇੱਕ ਦਾ ਹੀ ਹੈ। ਪਰ ਗੱਲ ਇਹ ਆ ਦੋਸਤੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮਿਹਨਤ ਕਰਨੀ ਬਹੁਤ ਜ਼ਰੂਰੀ ਆ, ਅਤੇ ਜੇ ਤੁਸੀਂ ਮਿਹਨਤ ਨਾ ਕਰੋਗੇ ਤਾਂ ਤੁਹਾਡਾ ਗੁਜ਼ਾਰਾ ਨਹੀਂ ਹੈਗਾ। ਮਿਹਨਤ ਨੇ ਤੁਹਾਡਾ ਸਾਥ ਦੇਣਾ ਹੈ। ਅਤੇ ਇੱਕ ਗੱਲ ਹੋਰ, ਮਿਹਨਤ ਨੇ ਤੁਹਾਡਾ ਸਾਥ ਜਦੇ ਹੀ ਦੇ ਦੇਣਾ ਉਸੇ ਜ਼ਿੰਦਗੀ ਦੇ ਵਿੱਚ। ਜਿੰਨੀ ਤੁਸੀਂ ਜ਼ਿੰਦਗੀ 'ਚ ਮਿਹਨਤ ਕਰੋਗੇ, ਤੁਹਾਨੂੰ ਉਹਦਾ ਫਲ ਨਾਲ ਦੀ ਨਾਲ ਮਿਲੀ ਜਾਣਾ। ਹਾਂ, ਕਿਸੇ ਦੇ ਨਾਲ ਧੋਖਾ ਧੜੀ ਨਾ ਕਰੋ। ਬਾਕੀ ਗੱਲ, ਤੁਹਾਡਾ ਕੰਮ ਕੀਤਾ ਹੋਇਆ ਉਹ ਤੁਹਾਡੇ ਹੀ ਕੰਮ ਆਉਣਾ, ਕਿਸੇ ਦੇ ਨਹੀਂ ਆਉਣਾ। ਅੱਜ ਕੱਲ੍ਹ ਦੀ ਦੁਨੀਆ ਦੀ ਗੱਲ ਇਹ ਆ ਕਿ ਜੇ ਪੈਸਾ ਹੈਗਾ ਤਾਂ ਪੈਸੇ ਦੇ ਨਾਲ ਵਪਾਰ ਆ, ਪੈਸੇ ਦੇ ਨਾਲ ਹੀ ਪਿਆਰ ਹੈ। ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਤੁਸੀਂ ਕਹਿ ਦੋ ਕਿ ਇਹ ਮਾੜੇ ਟਾਈਮ 'ਤੇ ਮੇਰੇ ਕੰਮ ਆਊਗਾ ਬੰਦਾ, ਮੈਂ ਆਪਦਾ ਕੰਮ ਛੱਡ ਛੱਡ ਕੇ ਇਹਨਾਂ ਦਾ ਕੰਮ ਕਰਾਂ, ਇਹ ਤੁਹਾਡੀ ਸੋਚਣੀ ਗਲਤ ਹੈ। ਦੁਨੀਆ ਦਾ ਕੰਮ ਇਹ ਹੈ, ਦੁਨੀਆ ਦਾ ਕੰਮ ਇਹ ਆ, ਰਿਸ਼ਤੇਦਾਰਾਂ ਦਾ ਵੀ ਅਤੇ ਦੁਨੀਆ ਦਾ ਵੀ, ਜਿੱਧਰ ਨੂੰ ਹਵਾ ਵਗਦੀ ਹੈ, ਜਿੱਧਰ ਨੂੰ ਲੋਕ ਜਾਂਦੇ ਆ ਅਤੇ ਜਿੱਧਰ ਨੂੰ ਜ਼ਿਆਦਾ ਭੀੜ ਲੱਗਦੀ ਆ, ਲੋਕ ਅਕਸਰ ਹੀ ਉੱਧਰ ਨੂੰ ਚਲੇ ਜਾਂਦੇ ਆ, ਜਾਂ ਜਿੱਧਰੋਂ ਉਹਨਾਂ ਦਾ ਆਪਣਾ ਮਤਲਬ ਨਿਕਲ ਜਾਂਦਾ ਹੈ। ਕੰਮ ਕਰੋ, ਮਿਹਨਤ ਕਰੋ। ਕਿਸੇ ਮਾਲਕ ਦੇ ਕੋਲੇ ਤੁਸੀਂ ਕੰਮ ਕਰਦੇ ਹੋ, ਪ੍ਰਾਈਵੇਟ ਸਰਕਾਰੀ ਜੋਬ ਕਰਦੇ ਹੋ ਚਾਹੇ ਪ੍ਰਾਈਵੇਟ, ਅਗਰ ਤੁਸੀਂ ਉਹਦਾ ਮਨ ਲਾ ਕੇ ਕੰਮ ਕਰਦੇ ਹੋ ਤਾਂ ਔਖੇ ਵੇਲੇ ਤੁਹਾਡਾ ਸਾਥ ਉਹ ਹੀ ਦੇ ਸਕਦਾ ਹੈ, ਬਾਕੀ ਕੋਈ ਨਹੀਂ। ਭੈਣ ਭਰਾ ਸਭ, ਰਿਸ਼ਤੇ ਨਾਤੇ, ਦੋਸਤ ਸਭ ਪੈਸੇ ਦੇ ਤੌਰ 'ਤੇ ਚੱਲਦੇ ਆ। ਅਗਰ ਤੁਹਾਡੇ ਕੋਲੇ ਚਾਰ ਪੈਸੇ ਹੈਗੇ ਆ ਤਾਂ ਤੁਹਾਡੇ ਨਾਲ ਵੀ ਖੜ੍ਹੇ ਆ, ਜੇ ਤੁਹਾਡੇ ਕੋਲੇ ਪੈਸੇ ਨਹੀਂ ਆ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਇਸੇ ਕਰਕੇ ਮਿਹਨਤ ਕਰਨੀ ਬਹੁਤ ਜ਼ਰੂਰੀ ਆ ਅਤੇ ਮਿਹਨਤ ਤੁਹਾਡਾ ਸਾਥ ਉਸੇ ਟਾਈਮ ਹੀ ਦਿੰਦੀ ਹੈ। ਜੇ ਤੁਹਾਡੇ ਪੈਸੇ ਦੇ ਕਰਕੇ ਹੀ ਸਾਰੇ ਰਿਸ਼ਤੇਦਾਰ ਜੁੜੇ ਆ, ਪੈਸੇ ਦੇ ਕਰਕੇ ਤੁਹਾਡੇ ਧੀਆਂ ਪੁੱਤ ਤੁਹਾਡੇ ਨਾਲ, ਪੈਸੇ ਦੇ ਕਰਕੇ ਤੁਹਾਡੀ ਘਰ ਵਾਲੇ, ਘਰ ਵਾਲੀ ਜਾਂ ਮਾਂ ਬਾਪ ਤੁਹਾਡੇ ਨਾਲ ਆ, ਪੈਸੇ ਦੇ ਕਰਕੇ ਉਹ ਸਾਰੇ ਤੁਹਾਡੇ ਨਾਲ ਜੁੜੇ ਆ। ਪੈਸਾ ਕਮਾਉਂਦੇ ਹੋ, ਮਿਹਨਤ ਕਰਦੇ ਹੋ ਅਤੇ ਤੁਹਾਡੀ ਉਹ ਸੇਵਾ ਵੀ ਕਰਨਗੇ। ਜੇ ਤੁਹਾਡੀ ਜੇਬ 'ਚ ਪੈਸਾ ਨਹੀਂ ਹੋਊਗਾ, ਤੁਹਾਨੂੰ ਬੱਚੇ ਵੀ ਨਹੀਂ ਪੁੱਛਣਗੇ, ਤੁਹਾਡੇ ਘਰ ਵਾਲੀ ਵਾਈਫ ਨਹੀਂ ਪੁੱਛੂਗੀ, ਤੁਹਾਡੇ ਮਾਂ ਪਿਓ ਵੀ ਨਹੀਂ ਪੁੱਛਣਗੇ, ਕਿਉਂਕਿ ਸਭ ਕੰਮ ਪੈਸੇ ਨਾਲ ਹੁੰਦਾ। ਅਤੇ ਪੈਸਾ ਅਤੇ ਸਿਆਣੇ ਨੇ ਸੱਚ ਹੀ ਕਿਹਾ ਹੈ ਕਿ ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਠੀਕ ਆ ਜੀ, ਅਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ। ਧੰਨਵਾਦ। ਚੈਨਲ ਨੂੰ ਫੋਲੋ ਕਰੋ। Thanks.